ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਫਿਰ ਗੱਲ ਕਰਾਂਗੇ। ਟੌਪਿਕ ਵੀ ਬਹੁਤ ਜ਼ਰੂਰੀ ਆ, ਜਿਸ ਬਾਰੇ ਆਮ ਜਿਹੜੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੁੰਦੀ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਚੀਜ਼ਾਂ 'ਚ ਵਿਚਰਦੇ, ਉਹਨਾਂ ਨੂੰ ਤਾਂ ਪਤਾ ਹੋਊਗਾ। ਜ਼ਿਆਦਾਤਰ ਪੇਂਡੂ ਜਾਂ ਜਿਹੜੇ ਨਹੀਂ ਇਹੋ ਜਿਹੇ ਝਮੇਲਿਆਂ 'ਚ ਪਏ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਇਹ ਖਾਸ ਵੀਡੀਓ ਉਹਨਾਂ ਦੀ ਜਾਣਕਾਰੀ ਲਈ ਆਪਾਂ ਅੱਜ ਬਣਾ ਰਹੇ ਹਾਂ। ਪਾਸਪੋਰਟ ਕਿਹੜੇ ਵਿਅਕਤੀਆਂ ਦਾ ਨਾਟ ਰਿਕਮੈਂਡ ਹੁੰਦਾ, ਨਹੀਂ ਬਣਦਾ? ਉਹਨਾਂ ਵਿਅਕਤੀਆਂ ਦਾ ਪਾਸਪੋਰਟ ਨਹੀਂ ਬਣਦਾ ਜਿਨ੍ਹਾਂ ਦੇ ਖਿਲਾਫ ਕੋਈ ਕ੍ਰਿਮੀਨਲ ਕੇਸ ਦਰਜ ਹੋਵੇ, ਕਿਸੇ ਵੀ ਹਦੂਦ ਅੰਦਰ, ਕਿਸੇ ਵੀ ਹੱਦ ਅੰਦਰ। ਜਿਵੇਂ ਕਿ ਬੰਦਾ ਰਹਿਣ ਵਾਲਾ ਫਰੀਦਕੋਟ ਦਾ ਤੇ ਪਰਚਾ ਉਸ ਦੇ ਖਿਲਾਫ ਦਿੱਲੀ ਦਾ ਹੋਵੇ ਤੇ ਦਿੱਲੀ ਤੋਂ ਰਿਪੋਰਟ ਜਿਹੜੀ ਉਹ ਫਰੀਦਕੋਟ ਆ ਜਾਂਦੀ ਆ, ਜਿਸ ਪਿੰਡ ਦਾ ਉਹ ਰਹਿਣ ਵਾਲਾ ਹੋਵੇ, ਉਸ ਇਲਾਕੇ, ਉਸ ਥਾਣੇ ਵਿੱਚ ਉਹਦਾ ਨਾਮ ਰਜਿਸਟਰ ਹੋ ਜਾਂਦਾ। ਹੁਣ ਇੱਥੇ ਸਵਾਲ ਕਈ ਤਰ੍ਹਾਂ ਦੇ ਆ। ਕਈ ਕਹਿ ਦਿੰਦੇ ਜੀ ਸਾਨੂੰ ਪੁਲਿਸ ਨੇ ਇਸ ਕੇਸ ਵਿੱਚੋਂ ਬੇਗੁਨਾਹ ਕਰ ਦਿੱਤਾ ਸੀ, ਫਿਰ ਸਾਡਾ ਕੀ ਦੋਸ਼ ਆ, ਸਾਡਾ ਜਿਹੜਾ ਪਾਸਪੋਰਟ ਕਿਉਂ ਰੋਕਿਆ ਗਿਆ, ਸਾਡਾ ਪਾਸਪੋਰਟ ਨਹੀਂ ਬਣਦਾ ਜੀ, ਕਾਰਨ ਕੀ ਆ, ਪਾਸਪੋਰਟ ਸਾਡਾ ਬਣਨਾ ਚਾਹੀਦਾ। ਅਨਸੈਸਰੀ ਕਈ ਵਾਰੀ ਬਹਿਸਬਾਜ਼ੀ ਇਸ ਗੱਲ ਤੇ ਹੋਣ ਲੱਗ ਪੈਂਦੀ ਆ। ਹੁਣ ਇੱਥੇ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਬੇਸ਼ੱਕ ਇਨਕੁਆਇਰੀ ਦੌਰਾਨ, ਤਫਤੀਸ਼ ਦੌਰਾਨ ਪੁਲਿਸ ਨੇ ਤੁਹਾਨੂੰ ਉਸ ਕੇਸ ਵਿੱਚੋਂ ਬਰੀ ਕਰ ਦਿੱਤਾ, ਹਰੀ ਝੰਡੀ ਤੁਹਾਨੂੰ ਮਿਲ ਗਈ ਪੁਲਿਸ ਵੱਲੋਂ। ਇੱਦਾਂ ਹੁੰਦਾ ਕਈਆਂ ਕੇਸਾਂ ਦੇ ਵਿੱਚ ਚਾਰ ਦੋਸ਼ੀ ਹੋਣ, ਗੁਨਾਹ ਕਰਨ ਵਾਲੇ ਚਾਰ ਹੋਣ, ਚੌਂ ਚੋਂ ਇੱਕ ਨੂੰ ਜਿਹੜਾ ਉਹ ਪੁਲਿਸ ਤਫਤੀਸ਼ ਦੌਰਾਨ ਬੇਗੁਨਾਹ ਕਰ ਦਿੰਦੀ ਆ ਤੇ ਜਿਹੜੇ ਤਿੰਨ ਉਹ ਦੋਸ਼ੀ ਬਣਾ ਦਿੰਦੀ ਆ। ਫਿਰ ਉਹ ਤਿੰਨਾਂ ਦੇ ਖਿਲਾਫ ਦੋਸ਼ ਪੱਤਰ ਤਿਆਰ ਹੋ ਕੇ, ਚਲਾਨ ਤਿਆਰ ਹੋ ਕੇ ਕੋਰਟ ਵਿੱਚ ਜਾਂਦਾ। ਕੋਰਟ ਸੁਣਵਾਈ ਉਹਦੀ ਕਰਦੀ ਆ। ਹੁਣ ਜਿਹੜਾ ਉਹ ਬੰਦਾ ਬੇਗੁਨਾਹ ਪੁਲਿਸ ਨੇ ਕੀਤਾ, ਹੋ ਸਕਦਾ ਮਾਨਯੋਗ ਕੋਰਟ ਉਹਨੂੰ ਦੁਬਾਰਾ ਤਲਬ ਕਰ ਲਵੇ, ਬੁਲਾ ਲਵੇ, ਜੇ ਕੋਈ ਉਹਨੂੰ ਸ਼ੱਕ ਲੱਗਦਾ ਹੋਵੇ ਵੀ ਇਹਦਾ ਕਸੂਰ ਇਹਦਾ ਹੈਗਾ। ਤੇ ਕਈਆਂ ਕੇਸਾਂ ਵਿੱਚ ਮਾਨਯੋਗ ਕੋਰਟ ਬੁਲਾਉਂਦੀ ਨਹੀਂ ਆ, ਜੋ ਤਫਤੀਸ਼ ਪੁਲਿਸ ਨੇ ਕਰ ਦਿੱਤੀ ਉਹ ਡਨ।
ਹੁਣ ਉੱਥੇ ਫਿਰ ਲੋਕ ਜਿਹੜੇ passport ਅਪਲਾਈ ਕਰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਈਆਂ ਨੂੰ, ਉਹ ਬਹਿਸ ਕਰਦੇ ਆ ਜੀ, ਨਹੀਂ ਜੀ, ਸਾਨੂੰ ਤਾਂ ਕਲੀਨ ਚਿੱਟ ਮਿਲ ਗਈ ਪੁਲਿਸ ਵੱਲੋਂ, ਅਸੀਂ ਤਾਂ ਬੇਗੁਨਾਹ ਹੋ ਗਏ ਆ, ਸਾਡਾ ਪਾਸਪੋਰਟ ਕਿਉਂ ਰੋਕਿਆ ਗਿਆ, ਸਾਡਾ ਪਾਸਪੋਰਟ not recommend ਕਿਉਂ ਹੋਇਆ? ਇੱਥੇ ਹੁਣ ਜਿੰਨਾ ਚਿਰ ਉਹ ਕੇਸ ਦੀ ਸੁਣਵਾਈ ਦੇ ਵਿੱਚ ਮਾਨਯੋਗ ਕੋਈ ਕੋਰਟ ਫੈਸਲਾ ਨਹੀਂ ਕਰ ਦਿੰਦੀ ਜਾਂ ਉਹ ਤਿੰਨਾਂ ਜਿਹੜੇ ਦੋਸ਼ੀ ਤਿੰਨ ਰਹਿ ਗਏ ਸੀ ਉਹਨਾਂ ਨੂੰ ਸਜ਼ਾ ਕਰ ਦਿੰਦੀ ਜਾਂ ਉਹਨਾਂ ਨੂੰ ਵੀ ਬਰੀ ਕਰ ਦਿੰਦੀ ਆ, ਆਪਣਾ ਫੈਸਲਾ ਮੁਕੱਦਮੇ ਦਾ ਕਲੀਅਰ ਸੁਣਾ ਦਿੰਦੀ ਆ, ਤੇ ਫਿਰ ਜਿਹੜਾ ਉਹ ਬੰਦਾ, ਉਹ ਸੰਬੰਧਿਤ ਵਿਅਕਤੀ ਜਿਹੜਾ ਪਾਸਪੋਰਟ ਆਪਦਾ ਅਪਲਾਈ ਕਰਕੇ ਉਸੇ ਹੀ ਬੰਦੇ ਦਾ ਪਾਸਪੋਰਟ ਬਣਦਾ। ਜਿੰਨਾ ਚਿਰ ਕੇਸ ਮਾਨਯੋਗ ਅਦਾਲਤ ਦੇ ਵਿਚਾਰ ਅਧੀਨ ਆ, ਸੁਣਵਾਈ ਅਧੀਨ ਆ, ਓਨਾ ਚਿਰ ਤੁਹਾਨੂੰ ਪਾਸਪੋਰਟ ਤੁਹਾਡਾ ਰਿਕਮੈਂਡ ਨਹੀਂ ਹੁੰਦਾ। ਹਾਂ, ਕਈਆਂ ਕੇਸਾਂ ਦੇ ਵਿੱਚ ਬੰਦਾ ਪਲੀ ਲੈ ਕੇ ਮਾਨਯੋਗ ਕੋਰਟ ਨੂੰ ਐਪਲੀਕੇਸ਼ਨ ਦੇ ਦਿੰਦਾ ਜੀ, ਮੇਰਾ ਪਾਸਪੋਰਟ ਬਣਾਇਆ ਜਾਵੇ, ਜਦੋਂ ਵੀ ਮਾਨਯੋਗ ਕੋਰਟ ਜਿਹੜੀ ਆ ਮੈਨੂੰ ਤਲਬ ਕਰੂਗੀ, ਮੈਂ ਤਲਬ ਹੋ ਜਾਊਂਗਾ। ਉਹ ਕੋਰਟ ਦੇ ਅਧਿਕਾਰ ਖੇਤਰ ਅੰਦਰ ਹੁੰਦਾ ਵੀ ਉਹ ਉਹਨੂੰ ਆਗਿਆ ਦਿੰਦੀ ਕਿ ਨਹੀਂ ਦਿੰਦੀ। ਕੁਛ ਕੇਸਾਂ 'ਚ ਆਗਿਆ ਪਾਸਪੋਰਟ ਬਣਾਉਣ ਦੀ ਮਿਲ ਵੀ ਜਾਂਦੀ ਹੈ, ਉਹ ਪਾਸਪੋਰਟ ਬਣ ਜਾਂਦੇ ਉਹਨਾਂ ਦੇ। ਇਸੇ ਤਰ੍ਹਾਂ ਹੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿਹੜਾ ਹੁੰਦਾ, ਉਹਦੀ ਵੀ ਥਿਊਰੀ ਇਹ ਹੈ, ਜਦੋਂ ਤੁਸੀਂ ਬਾਹਰ ਵਿਦੇਸ਼ ਗਏ ਹੁੰਦੇ ਜਾਂ ਵਿਦੇਸ਼ ਜਾਣਾ ਹੁੰਦਾ, ਤੁਸੀਂ ਆਪਣਾ ਕਲੀਅਰੈਂਸ ਸਰਟੀਫਿਕੇਟ ਪੁਲਿਸ ਤੋਂ ਲੈਂਦੇ ਹੋ, ਤਾਂ ਉਹਦੇ ਵਿੱਚ ਵੀ ਜੇਕਰ ਤੁਹਾਡਾ ਨਾਮ ਬੋਲਦਾ ਹੋਵੇ ਮੁਕੱਦਮੇ ਦੇ, ਉਹਦਾ ਪ੍ਰੋਸੈਸ ਵੀ ਇਹੋ ਹੀ ਹੈ। ਜਿੰਨਾ ਚਿਰ ਕੋਰਟ ਦੇ ਵਿਚਾਰ ਅਧੀਨ ਕੇਸ ਆ, ਓਨਾ ਚਿਰ ਤੁਹਾਡਾ ਜਿਹੜਾ ਉਹ ਕਲੀਨ ਚਿੱਟ ਕਲੀਅਰੈਂਸ ਜਿਹੜੀ ਪੁਲਿਸ ਵੱਲੋਂ ਨਹੀਂ ਮਿਲਦੀ। PCC ਲੈਣੀ ਚਾਹੁੰਦੇ ਹੋਵੋਗੇ ਤਾਂ ਉਹਦੇ ਵਿੱਚ ਇੱਕ ਕਾਲਮ ਬਣਿਆ ਹੁੰਦਾ, ਜਿਸ ਦੇ ਵਿੱਚ ਉਹ ਸਾਫ਼-ਸਾਫ਼ ਲਿਖਿਆ ਹੁੰਦਾ ਵੀ ਇਸ ਬੰਦੇ ਦੇ ਖਿਲਾਫ, ਫਲਾਂ ਫਲਾਂ ਬੰਦੇ ਦੇ ਖਿਲਾਫ ਜਿਹੜਾ ਆਹ ਮੁਕੱਦਮਾ ਦਰਜ ਆ, ਜਿਹੜਾ ਮਾਨਯੋਗ ਕੋਰਟ ਦੇ ਵਿਚਾਰ ਅਧੀਨ ਹੈਗਾ। ਉਹ ਲਿਖ ਕੇ ਦੇ ਕੇ ਉਹਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਉਹ ਲਿਖ ਕੇ ਦੇ ਦਿੰਦੇ ਆ, ਉਹ ਕਲੀਅਰੈਂਸ ਨਹੀਂ ਮਿਲਦੀ ਤੁਹਾਨੂੰ। ਉਹ ਤੁਹਾਡੀ ਨੌਕਰੀ ਵਾਸਤੇ ਵੀ ਨਹੀਂ, ਉਹ ਤੁਹਾਨੂੰ ਵਿਦੇਸ਼ ਜਾਣ ਵਾਸਤੇ ਵੀ ਕੰਮ ਨਹੀਂ ਆਊਗੀ। ਇਹ ਮੈਂ ਛੋਟੀ ਜਿਹੀ ਵੀਡੀਓ ਤੁਹਾਡੀ ਜਾਣਕਾਰੀ ਹਿੱਤ ਬਣਾਈ ਸੀਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ, ਨੀਅਰ ਡੀਅਰ ਨਾਲ ਸ਼ੇਅਰ ਕਰਿਓ, ਲਾਈਕ ਕਰਿਓ। ਆਪਣੇ ਕੀਮਤੀ ਸੁਝਾਅ ਕਮੈਂਟਸ ਬਾਕਸ ਵਿੱਚ ਜ਼ਰੂਰ ਦਿਆ ਕਰੋ, ਤਾਂ ਕਿ ਮੈਨੂੰ ਕੁਛ ਨਾ ਕੁਛ ਤੁਹਾਡੇ ਤੋਂ ਸੇਧ ਮਿਲ ਸਕੇ। ਤੁਹਾਡੇ ਸਵਾਲਾਂ ਦਾ ਮੈਂ ਜਵਾਬ ਜ਼ਰੂਰ ਦਊਂਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।